ਸ੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀ ਵੀ ਆਪਣੇ ਪੱਤੇ ਇਕੱਠੇ ਹੋ ਰਹੇ ਹੈ ਤੇ ਉਹਦੇ ਬਾਰੇ ਕੋਈ ਜਾਣਕਾਰੀ ਦੱਸੋ। ਉਹਦੇ ਬਾਰੇ ਆਪਾਂ ਤੁਹਾਨੂੰ ਹੁਣ ਦਵਾਈਆਂ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਕਰ ਸਕਦੇ ਹਾਂ ਆਪਾਂ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਕੋਈ ਥੋੜਾ ਇਹ ਹੈ ਤਾਂ ਹੈਗਾ, ਇਹ ਕੋਈ ਟਾਵੇਂ ਟਾਵੇਂ ਪੱਤੇ ਆਪਣੇ ਹੈਗੇ ਆ ਜਿਹੜੇ ਕੋਈ ਇਸ ਤਰ੍ਹਾਂ ਸਿੰਮ ਬਣਦੇ ਆ, ਜਿਹੜੇ ਇਸ ਤਰ੍ਹਾਂ ਸਿੰਮ ਬਣਦੇ ਆ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਉਹ ਕਰਨੇ। ਜਿਹੜੇ ਵੀਰ ਨਵੇਂ ਆਏ ਆ ਪੇਜ ਤੇ, ਉਹ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਵੀ ਇਹ ਚੀਜ਼ ਕੀ ਹੈ? ਇਹ ਚੀਜ਼ ਹੈ ਜੀ ਫੰਗਸ ਰੋਗ ਹੈ। ਇਹਦੇ ਨਾਲ ਠੂਠੀ ਬਣਦੀ ਹੈ ਜਦੋਂ ਇਹ ਰੋਗ ਵੱਧ ਜੇ। ਇਹ ਜ਼ਿਆਦਾਤਰ ਤੇਲੇ ਕਾਰਨ ਵੀ ਬਣ ਜਾਂਦਾ ਹੈ ਤੇ ਇੱਕ ਦੂਜੀ ਵੱਲਾਂ ਤੋਂ ਵੀ ਵੱਧਦਾ ਇਹ, ਜਦੋਂ ਇੱਕ ਨੂੰ ਹੋ ਗਿਆ ਗਾਹਾਂ ਵੀ ਵੱਧਦਾ ਹੈ। ਇਹ ਰੋਕਣਾ ਜ਼ਰੂਰੀ ਹੈ ਤੇ ਇਹ ਤਾਂ ਕਰਕੇ ਇਹ ਇਹ ਤੇ ਨਾ ਤਾਂ ਤੋਰੀਆਂ ਵਧੀਆ ਲੱਗਦੀਆਂ ਤੇ ਨਾ ਹੀ ਇਹ ਤੇ ਇਹਦੀ ਵੱਲ ਦਾ ਵਿਕਾਸ ਹੁੰਦਾ ਹੈ। ਜਿਹੜੀ ਵੱਲ ਤੇ ਇਹ ਚੀਜ਼ ਆ ਗਈ, ਵੱਲਾਂ ਦਾ ਵਿਕਾਸ ਰੁਕ ਜਾਣਾ, ਤੋਰੀਆਂ ਟੇਢੀਆਂ ਮੇਢੀਆਂ ਆਉਣ ਲੱਗ ਜਾਂਦੀਆਂ ਤੇ ਇਹ ਰੋਕਣਾ ਜ਼ਰੂਰੀ ਹੈ। ਜੇ ਕਿਸੇ ਭਰਾ ਦੇ ਇਹ ਆਉਂਦਾ ਹੈ, ਇਹਦੇ ਰੋਕਥਾਮ ਲਈ ਆਪਾਂ ਕੀ ਕਰਨਾ ਹੈ? ਆਪਾਂ ਇਹ 'ਤੇ ਫੰਗੀਸਾਈਡ ਹੁੰਦੇ ਆ ਜੀ, ਆਪਾਂ ਉਹ ਵੈਸੇ ਕੋਈ ਵੀ ਕਰ ਸਕਦੇ ਹਾਂ। ਤਕਰੀਬਨ ਅਸੀਂ ਸਟੈਪੋਸਕੀਨ ਦੀਆਂ ਪੁੜੀਆਂ ਆਉਂਦੀਆਂ ਜਾਂ ਤਾਂ ਉਹ ਕਰਦੇ ਹਾਂ, ਤੇ ਜੇ ਜੂੰ ਹੋਵੇ ਨਾਲ ਫਿਰ ਆਪਾਂ ਜੰਪ ਦੀਆਂ ਪੁੜੀਆਂ ਆਉਂਦੀਆਂ ਉਹ ਕਰਦੇ ਹਾਂ। ਉਹ ਢੋਲੀ ਉਹਦੀ ਡੋਜ਼ ਇੱਕ ਸੋਲਾਂ ਲੀਟਰ ਜਾਂ ਵੀਹ ਲੀਟਰ ਦੀ ਢੋਲੀ 'ਚ ਉਹ ਇੱਕ ਇੱਕ ਪੁੜੀ ਪੈਂਦੀ ਹੈ, ਉਹ ਉਹ ਪਾ ਕੇ ਆਪਾਂ ਕਰ ਸਕਦੇ ਹਾਂ। ਤੇ ਨਾਲ ਆਪਾਂ ਤੇਲੇ ਤੋਂ ਕਰਨੀ ਹੁੰਦੀ ਹੈ ਦਵਾਈ, ਉਹ ਆਪਾਂ ਅਕਟਾਰਾ ਵੀ ਕਰ ਸਕਦੇ ਹਾਂ, ਹਸੀਨ ਵੀ ਕਰ ਸਕਦੇ ਹਾਂ, ਮੈਲਾਥੀਨ ਵੀ ਕਰ ਸਕਦੇ ਹਾਂ। ਤੇ ਜੇ ਕੋਈ ਇਹ ਨਹੀਂ ਮਿਲਦੀਆਂ ਤਾਂ ਉਹ ਆਪਣੇ ਟੇਲਰ ਤੋਂ ਲੈ ਕੇ ਕੋਈ ਵੀ ਕਰ ਸਕਦਾ ਹੈ। ਜ਼ਰੂਰ ਇਹ ਸਪਰੇਹਾਂ ਫੰਗੀਸਾਈਡ ਦੀਆਂ ਜ਼ਰੂਰ ਕਰੋ ਤਾਂ ਜੋ ਇਹ ਰੋਕਿਆ ਜਾ ਸਕੇ। ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।